ਹਾਂਜੀ, ਸਾਰੇ ਸਤਿਕਾਰਯੋਗ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ। ਤਾਂ ਸਾਥੀਓ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਆਪਾਂ ਆਪਣੇ ਇਸ YouTube channel ਤੇ ਵਿਦਿਆਰਥੀਆਂ ਲਈ ਇੱਕ ਇਨਫੋਰਮੇਸ਼ਨ ਜਿਹੜੀ ਸਾਂਝੀ ਕਰਦੇ ਹਾਂ, ਉਹ ਉਸੇ ਆਧਾਰ ਤੇ ਕਰਦੇ ਹਾਂ ਕਿ ਜਿਸ ਤਰ੍ਹਾਂ ਦੀ ਵਿਦਿਆਰਥੀਆਂ ਦੀ ਡਿਮਾਂਡ ਹੁੰਦੀ ਆ। ਤਾਂ ਅੱਜ ਆਪਾਂ ਇੱਕ ਵੀਡੀਓ ਬਣਾ ਰਹੇ ਹਾਂ, ਉਹ ਹੈ ਰੇਲਵੇ ਰਿਕਰੂਟਮੈਂਟ ਬੋਰਡ ਦੇ ਬਾਰੇ, ਕਿ ਜਿਹੜਾ ਪ੍ਰਾਇਮਰੀ ਟੀਚਰ ਦੀਆਂ ਭਰਤੀਆਂ ਆਈਆਂ ਹੋਈਆਂ ਨੇ, ਉਹਨਾਂ ਬਾਰੇ ਤੁਹਾਨੂੰ ਇੱਕ ਸਟੀਕ ਤੇ ਸਹੀ ਜਾਣਕਾਰੀ ਆਪਣੇ ਚੈਨਲ ਥਰੂ ਮਿਲੂਗੀ। ਤਾਂ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਇਸ ਵੀਡੀਓ ਨੂੰ ਆਪਣੇ ਜਿਹੜੇ ਕੇਡਰ ਦੇ ਸਾਥੀ ਆ, ਉਸ ਨਾਲ ਸ਼ੇਅਰ ਕਰਨਾ ਨਾ ਭੁੱਲਿਓ। ਤਾਂ ਗੱਲਬਾਤ ਕਰਦੇ ਹਾਂ ਕਿ ਹੁਣੇ-ਹੁਣੇ ਇੱਕ ਰੌਲਾ ਪਿਆ ਹੋਇਆ ਕਾਫੀ WhatsApp ਗਰੁੱਪਾਂ ਦੇ ਵਿੱਚ, ਆਪਣੇ Telegram group ਦੇ ਵਿੱਚ ਇਹ ਆਉਂਦਾ ਰਹਿੰਦਾ ਕਿ ਸਰ, ਜਿਹੜੀ ਰੇਲਵੇ ਦੀ ਟੀਚਰ ਵਾਲੀ ਭਰਤੀ ਆਈ ਹੋਈ ਆ, ਉਹਦਾ ਕੀ ਸੀਨ ਆ, ਜਾਂ ਉਹ ਭਰਤੀ ਕਿਹੜੇ ਬੱਚੇ ਅਪਲਾਈ ਕਰ ਸਕਦੇ ਆ, ਜਾਂ ਉਸ ਦਾ ਜੋ ਵੀ ਕ੍ਰਾਈਟੇਰੀਆ ਉਹ ਕੀ ਹੈ। ਤਾਂ ਉਹ ਸਾਰਾ ਆਪਾਂ ਤੁਹਾਡੇ ਨਾਲ ਇਸ ਵੀਡੀਓ 'ਚ ਸਾਂਝਾ ਕਰ ਰਹੇ ਹਾਂ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ, ਤੁਹਾਨੂੰ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਮਿਲੂਗੀ ਕਿ ਤੁਸੀਂ ਇਹ ਪੋਸਟਾਂ ਭਰਨੀਆਂ ਨੇ ਜਾਂ ਨਹੀਂ ਭਰਨੀਆਂ। ਤਾਂ ਇਸ ਬਾਬਤ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਸਭ ਤੋਂ ਪਹਿਲਾ ਪੁਆਇੰਟ ਇਹ ਆ ਕਿ ਕਿੰਨੀ ਭਰਤੀ ਜਿਹੜੀ ਹੈਗੀ ਆ, ਉਹ E T T level ਤੇ ਜਾਂ P R T level ਤੇ ਕਿੰਨੀ ਭਰਤੀ ਆਈ ਹੋਈ ਆ। ਤਾਂ ਤਕਰੀਬਨ ਇੱਕ ਸੌ ਅਠਾਸੀ ਪੋਸਟਾਂ, ਜਿਹੜੀ ਸਾਢੇ ਸੱਤ ਸੌ ਪੋਸਟ ਆਈ ਹੋਈ ਆ, ਉਹਦੇ ਵਿੱਚੋਂ P R T ਨਾਲ ਸੰਬੰਧਿਤ ਨੇ। ਤਾਂ ਇੱਕ ਸੌ ਅੱਸੀ ਤੁਸੀਂ ਮੰਨ ਕੇ ਚੱਲ ਸਕਦੇ ਹੋ ਕਿ ਇੱਕ ਰਫ ਰਫ ਜਿਹਾ ਆਈਡੀਆ ਆਪਾਂ ਲਾ ਕੇ ਚੱਲੀਏ ਤਾਂ ਇੱਕ ਸੌ ਅੱਸੀ ਦੇ ਕਰੀਬ ਪੋਸਟਾਂ ਤੁਸੀਂ ਭਰ ਸਕਦੇ ਹੋ P R T ਦੀਆਂ। ਤਾਂ ਹੁਣ ਇਸ ਦੇ ਲਈ ਕਿਹੜੇ ਵਿਦਿਆਰਥੀ ਐਲੀਜੀਬਲ ਨੇ, ਇਹਦੀ ਕੁਆਲੀਫਿਕੇਸ਼ਨ ਕੀ ਆ, ਟੈਟ ਚਾਹੀਦਾ ਵੀ ਹੈ ਜਾਂ ਨਹੀਂ ਚਾਹੀਦਾ, ਉਸ ਬਾਰੇ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਪਰ ਉਸ ਤੋਂ ਪਹਿਲਾਂ ਇੱਕ ਬੱਚਿਆਂ ਦੀ ਬਹੁਤ ਕੁਐਰੀ ਆ ਰਹੀ ਆ ਕਿ ਏਜ ਫੈਕਟਰ ਕੀ ਆ। ਇਹਦੇ ਵਿੱਚ ਜਿਹੜੀ ਏਜ ਰੱਖੀ ਗਈ ਆ, ਉਹ ਅਠਾਰਾਂ ਤੋਂ ਅਠਤਾਲੀ ਸਾਲ ਰੱਖੀ ਗਈ ਆ। ਅਲੱਗ-ਅਲੱਗ ਕੈਟਾਗਰੀਜ਼ ਦੇ ਅਕੋਰਡਿੰਗ ਤੁਹਾਨੂੰ ਇਹਦੇ ਵਿੱਚ ਛੂਟ ਵੀ ਮਿਲੀ ਹੋਈ ਆ ਤੇ ਅਠਾਰਾਂ ਤੋਂ ਅਠਤਾਲੀ ਸਾਲ ਇਹਦੀ ਏਜ ਆ ਜਿਹੜੀ ਬੋਰਡ ਵੱਲੋਂ, ਜਿਹੜਾ ਭਰਤੀ ਬੋਰਡ ਆ ਰੇਲਵੇ ਦਾ, ਉਹਨਾਂ ਨੇ ਤੈਅ ਕੀਤੀ ਆ। ਤਾਂ ਇਸ ਦਾ ਜਿਹੜਾ ਪੇ ਸਕੇਲ ਹੋਊਗਾ, ਉਹ ਪੈਂਤੀ ਹਜ਼ਾਰ ਚਾਰ ਸੌ ਰੁਪਇਆ ਤੁਹਾਡਾ ਪੇ ਸਕੇਲ ਰਹਿਣ ਵਾਲਾ। ਇਸ ਤੋਂ ਬਾਅਦ ਹੁਣ ਕੁਆਲੀਫਿਕੇਸ਼ਨ ਦੀ ਗੱਲ ਕਰਦੇ ਹਾਂ। ਕੁਆਲੀਫਿਕੇਸ਼ਨ ਮਿਨੀਮਮ ਪੰਜਾਹ ਪਰਸੈਂਟ ਦੇ ਨਾਲ ਤੁਹਾਡੀ ਬਾਰ੍ਹਵੀਂ ਪਾਸ ਹੋਣੀ ਚਾਹੀਦੀ ਆ E T T ਦਾ। ਜੇਕਰ ਤੁਸੀਂ ਅਦਰ ਸਟੇਟ ਤੋਂ, ਜਿਵੇਂ ਹਰਿਆਣੇ ਤੋਂ, ਤਾਂ J B T ਦਾ ਤੁਹਾਡੇ ਕੋਲੇ ਜਿਹੜਾ ਡਿਪਲੋਮਾ ਉਹ ਪਾਸ ਹੋਣਾ ਚਾਹੀਦਾ। ਅਪੀਅਰਿੰਗ ਸਟੂਡੈਂਟ ਇਹਦੇ ਵਿੱਚ ਨਹੀਂ ਅਲਾਓ ਹੋਣਗੇ। ਜਿਹੜੀ ਡੇਟ ਨੂੰ ਤੁਸੀਂ ਫਾਰਮ ਭਰ ਰਹੇ ਹੋ, ਉਸ ਡੇਟ ਤੱਕ ਤੁਹਾਡਾ ਉਹ ਡਿਪਲੋਮਾ, E T T, J B T ਜਾਂ ਜੋ ਵੀ ਤੁਹਾਡੇ ਸਟੇਟ ਦੇ ਵਿੱਚ ਉਸਨੂੰ ਬੋਲਦੇ ਨੇ, ਉਹ ਤੁਹਾਡਾ ਐਲੀਮੈਂਟਰੀ ਟੀਚਰ ਦਾ ਡਿਪਲੋਮਾ ਪਾਸ ਹੋਣਾ ਚਾਹੀਦਾ। ਤੇ ਇਸ ਤੋਂ ਬਿਨਾਂ ਇੱਕ ਹੋਰ ਇਹਦੇ ਵਿੱਚ ਜੋ ਅੱਗੇ ਜਾ ਕੇ ਹੋ ਸਕਦਾ ਕਿ ਕੇਸ ਦਾ ਕਾਰਨ ਵੀ ਬਣ ਜੇ, ਗ੍ਰੈਜੂਏਸ਼ਨ ਵਾਲੇ ਵਿਦਿਆਰਥੀ ਜਿਨ੍ਹਾਂ ਕੋਲ ਦੋ ਸਾਲ ਦਾ ਬੀਐਡ ਦਾ ਡਿਪਲੋਮਾ, ਉਹਨਾਂ ਨੂੰ ਵੀ ਐਲੀਜੀਬਲ ਕੀਤਾ ਗਿਆ।
ਤਾਂ ਟੈਟ ਬਾਰੇ ਗੱਲ ਕਰੀਏ ਤਾਂ ਟੈਟ ਤੁਹਾਡਾ ਇਹਦੇ ਵਿੱਚ ਕਿਤੇ ਵੀ ਸਪੈਸੀਫਾਈ ਨਹੀਂ ਕੀਤਾ ਗਿਆ ਕਿ ਸੈਂਟਰ ਦਾ ਟੈਟ ਤੁਹਾਡਾ ਜਿਹੜਾ ਪਾਸ ਹੋਣਾ ਚਾਹੀਦਾ। ਸਿਰਫ ਜਿਹੜੀ ਰਿਕਰੂਟਮੈਂਟ ਐਡ ਆਈ ਆ, ਉਹਦੇ ਵਿੱਚ ਇਹ ਕਿਹਾ ਗਿਆ ਕਿ ਤੁਹਾਡਾ ਜਿਹੜਾ ਟੀਚਰ ਐਲੀਜੀਬਿਲਟੀ ਟੈਸਟ ਆ, ਉਹ ਪਾਸ ਹੋਣਾ ਚਾਹੀਦਾ, ਜਿਹੜਾ ਕਿ ਐਨ ਸੀ ਟੀ ਈ ਦੁਆਰਾ ਜਿਹੜਾ ਮਾਨਤਾ ਪ੍ਰਾਪਤ ਹੋਵੇ ਉਹ ਵਾਲਾ। ਯਾਨੀ ਕਿ ਆਪਾਂ ਲਾ ਕੇ ਚੱਲੀਏ ਤਾਂ ਪੰਜਾਬ ਦੇ ਵਿਦਿਆਰਥੀ ਇਸ ਨੂੰ ਭਰ ਸਕਦੇ ਆ, ਕਿਉਂਕਿ ਇਹਦੇ ਵਿੱਚ ਕਿਤੇ ਵੀ ਸੈਂਟਰ ਦਾ ਟੈਟ ਨਹੀਂ ਕਿਹਾ ਗਿਆ। ਜਾਂ ਤਾਂ ਉਹਨਾਂ ਨੇ ਸਪੈਸ਼ਲ ਸਪੈਸੀਫਾਈ ਕੀਤਾ ਹੁੰਦਾ ਵੀ ਹਾਂ, ਸੈਂਟਰ ਦਾ ਟੈਟ ਆ ਜਿਹੜਾ ਉਹ ਐਲੀਜੀਬਲ ਹੋਣਾ ਚਾਹੀਦਾ। ਟੈਟ ਕਿਹਾ ਹੋਇਆ ਤਾਂ ਪੰਜਾਬ ਦਾ ਟੈਟ ਆ ਜੇ ਐਨ ਸੀ ਟੀ ਈ ਤੋਂ ਮਾਨਤਾ ਪ੍ਰਾਪਤ ਹੈ ਤਾਂ ਤੁਸੀਂ ਉਸ ਨੂੰ ਭਰ ਸਕਦੇ ਹੋ। ਇਸ ਕਰਕੇ ਇਹ ਤੁਹਾਡੀ ਜਿਹੜੀ ਡਾਊਟ ਆ, ਇਹ ਇਸ ਚੀਜ਼ ਨਾਲ ਕਲੀਅਰ ਹੋ ਜਾਊਗੀ। ਇਸ ਤੋਂ ਬਾਅਦ ਆਪਾਂ ਦੇਖੀਏ ਤਾਂ ਇਹਦੇ ਵਿੱਚ ਕਿਹੜੇ ਕਿਹੜੇ ਜ਼ੋਨ ਦੇ ਵਿੱਚ ਭਰਤੀ ਆਈ ਆ, ਕਿੰਨੀ ਭਰਤੀ ਆਈ ਆ ਤੇ ਇਹਦਾ ਪੇਪਰ ਕਿਵੇਂ ਹੋਵੇਗਾ, ਆਪਾਂ ਉਸ ਬਾਰੇ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤਾਂ ਸਾਥੀਓ, ਇਹ ਗੱਲ ਆਪਾਂ ਕਲੀਅਰ ਕਰ ਦਿੰਨੇ ਆ ਕਿ ਚੰਡੀਗੜ੍ਹ ਜ਼ੋਨ ਦੇ ਵਿੱਚ ਪ੍ਰਾਇਮਰੀ ਟੀਚਰ ਦੀ ਭਰਤੀ ਨਹੀਂ ਆਈ, ਕਿਉਂਕਿ ਬਹੁਤ ਸਾਰੇ ਵਿਦਿਆਰਥੀਆਂ ਦੇ ਆਪਾਂ ਮੈਸੇਜ ਦੇਖਦੇ ਹਾਂ ਕਿ ਚੰਡੀਗੜ੍ਹ ਵਾਲੀ ਭਰਤੀ ਭਰ ਦਿੰਦੇ ਆ। ਚੰਡੀਗੜ੍ਹ ਦੇ ਵਿੱਚ ਰੇਲਵੇ ਦੇ ਵਿੱਚ ਇਸ ਐਡ ਦੇ ਵਿੱਚ ਕੋਈ ਭਰਤੀ ਨਹੀਂ ਆ। ਬਾਕੀ ਜ਼ੋਨ ਤੁਸੀਂ ਭਰ ਸਕਦੇ ਹੋ। ਜਿਵੇਂ ਫੋਰ ਐਗਜ਼ਾਮਪਲ ਆਪਾਂ ਭੋਪਾਲ ਦੀ ਗੱਲ ਕਰ ਲੈਂਦੇ ਹਾਂ, ਤਾਂ ਭੋਪਾਲ ਦੇ ਵਿੱਚ ਪ੍ਰਾਇਮਰੀ ਟੀਚਰ ਦੀ ਜਿਹੜੀ ਭਰਤੀ ਆ, ਉਹ ਅਲੱਗ-ਅਲੱਗ ਜ਼ੋਨਾਂ ਦੇ ਮੁਤਾਬਕ ਹੁੰਦੀ ਹੈ ਨਾ। ਤਾਂ ਉਹਦੇ 'ਚ ਦੋ ਜ਼ੋਨ ਬਣਾਏ ਗਏ ਨੇ, ਵੈਸਟਰਨ ਜ਼ੋਨ ਬਣਾਇਆ ਗਿਆ ਅਤੇ ਇੱਕ ਵੈਸਟਰਨ ਸੈਂਟਰਲ ਰੇਲਵੇ ਜ਼ੋਨ ਬਣਾਇਆ ਗਿਆ। ਤਾਂ ਦੋਨਾਂ ਦੇ ਵਿੱਚ ਈ ਟੀ ਟੀ ਦੀ ਜਿਹੜੀ ਭਰਤੀ ਆ, ਜੇਕਰ ਦੇਖਿਆ ਜਾਵੇ ਤਾਂ ਤਕਰੀਬਨ ਚੌਵੀ ਪੋਸਟਾਂ ਉੱਥੇ ਪ੍ਰਾਇਮਰੀ ਟੀਚਰ ਦੀਆਂ ਨੇ। ਭੋਪਾਲ ਦੀ ਗੱਲ ਕਰ ਰਹੇ ਹਾਂ ਸਿਰਫ ਆਪਾਂ, ਪਰਟੀਕੂਲਰ ਇੱਕ ਜ਼ੋਨ ਆਪਾਂ ਤੁਹਾਡੇ ਨਾਲ ਡਿਸਕਸ ਕਰ ਰਹੇ ਹਾਂ। ਇਸੇ ਤਰ੍ਹਾਂ ਸਤਾਰਾਂ ਤੋਂ ਅਠਾਰਾਂ ਜ਼ੋਨ ਨੇ ਜਿਨ੍ਹਾਂ ਦੇ ਵਿੱਚ ਪ੍ਰਾਇਮਰੀ ਟੀਚਰ ਦੀ ਭਰਤੀ ਆਈ ਹੋਈ ਆ। ਤੁਸੀਂ ਆਪਣਾ ਲੋਟ ਦੇਖ ਕੇ, ਜੇਕਰ ਆਪਾਂ ਕਹੀਏ ਕਿ ਜਿੱਥੇ ਤੁਹਾਨੂੰ ਠੀਕ ਲੱਗਦਾ ਤਾਂ ਉੱਥੋਂ ਦੀ ਇੱਕੋ ਹੀ ਜ਼ੋਨ ਦੀ ਭਰਤੀ ਭਰ ਸਕਦੇ ਹੋ, ਹਰ ਇੱਕ ਜ਼ੋਨ ਦੀ ਤੁਸੀਂ ਭਰਤੀ ਹੈ ਜਿਹੜੀ ਉਹ ਭਰ ਨਹੀਂ ਸਕਦੇ। ਇਸ ਤੋਂ ਬਾਅਦ ਲਾਸਟ 'ਤੇ ਆਪਾਂ ਗੱਲ ਕਰੀਏ ਤਾਂ ਸਿਲੇਬਸ ਕੀ ਰਹਿਣ ਵਾਲਾ, ਤਾਂ ਸੌ ਨੰਬਰ ਦਾ ਤੁਹਾਡਾ ਪੇਪਰ ਹੋਊਗਾ with negative marking. Negative marking ਹੋਊਗੀ, ਉਹਦੇ ਵਿੱਚੋਂ ਜਿਹੜੇ ਸਬਜੈਕਟ ਵਾਲੇ ਨੇ ਉਹਨਾਂ ਦਾ ਫਿਫਟੀ ਪਰਸੈਂਟ ਸਬਜੈਕਟ ਹੋਊਗਾ ਅਤੇ ਜਿਹੜੇ ਪੀ ਆਰ ਟੀ ਵਾਲੇ ਨੇ ਉਹਨਾਂ ਦੀ ਫਿਫਟੀ ਨੰਬਰ ਦੀ ਜਿਹੜੀ ਆਪਾਂ ਕਹਿ ਦਈਏ ਸੀ ਡੀ ਪੀ ਹੋਊਗੀ। ਸੀ ਡੀ ਪੀ ਦਾ ਜਿਹੜਾ ਪ੍ਰੋਪਰ ਸਿਲੇਬਸ ਆ, ਤੁਹਾਨੂੰ ਆਪਣੇ Telegram ਗਰੁੱਪ ਦੇ ਵਿੱਚ ਆਪਾਂ ਸ਼ੇਅਰ ਕਰ ਦਾਂਗੇ, ਤੁਸੀਂ ਉੱਥੇ ਚੈੱਕ ਕਰ ਲਿਓ। ਉਸ Telegram ਗਰੁੱਪ ਦਾ, Wattsapp group ਦਾ, ਦੋਨਾਂ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਅਟੈਚ ਕਰ ਦਿੰਦਾ। ਤੁਸੀਂ ਉੱਥੇ ਜਾ ਕੇ ਪ੍ਰੋਪਰ ਫੁੱਲ ਸਿਲੇਬਸ, ਸੀ ਡੀ ਪੀ ਦੇ ਕਿਹੜੇ ਕਿਹੜੇ ਟੌਪਿਕਸ ਦੇ ਵਿੱਚੋਂ ਕੀ ਪੁੱਛਿਆ ਜਾਊਗਾ, ਉਹ ਦੇਖ ਲਿਓ। ਉਹ ਹੁਣੇ ਆਪਾਂ ਸ਼ੇਅਰ ਕਰ ਦਿੰਦੇ ਹਾਂ ਉੱਥੇ। ਜਿਸ ਤਰ੍ਹਾਂ ਇਹ ਵੀਡੀਓ ਅਪਲੋਡ ਹੁੰਦੀ ਹੈ, ਤੁਸੀਂ ਉਸ Telegram ਗਰੁੱਪ 'ਤੇ ਜਾ ਕੇ ਦੇਖ ਸਕਦੇ ਹੋ। ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜੇਗਾ। ਤਾਂ ਉਮੀਦ ਕਰਦਾ ਕਿ ਜਿਹੜੀ ਪੀ ਆਰ ਟੀ ਦੀ ਰੇਲਵੇ ਦੀ ਭਰਤੀ ਹੈ, ਇਸ ਨਾਲ ਸੰਬੰਧਿਤ ਤੁਹਾਡੀ ਹਰ ਤਰ੍ਹਾਂ ਦੀ ਡਾਊਟ ਆ ਇਸ ਵੀਡੀਓ ਨਾਲ ਕਲੀਅਰ ਹੋ ਗਈ ਹੋਵੇਗੀ। ਜੇਕਰ ਕੋਈ ਤੁਹਾਡਾ ਸੰਗੀ ਸਾਥੀ ਇਸ ਪੇਪਰ ਦੀ ਤਿਆਰੀ ਕਰ ਰਿਹਾ ਤਾਂ ਉਹਨੂੰ ਕੋਈ ਡਾਊਟ ਨੇ ਫਾਰਮ ਭਰਨ ਨੂੰ ਲੈ ਕੇ ਜਾਂ ਕਿਸੇ ਤਰ੍ਹਾਂ ਦੀ ਕੋਈ ਐਲੀਜੀਬਿਲਟੀ ਦਾ ਕ੍ਰਾਈਟੇਰੀਆ ਦੀ ਡਾਊਟ ਆ, ਤਾਂ ਉਸ ਨਾਲ ਇਹ ਵੀਡੀਓ ਸ਼ੇਅਰ ਕਰ ਦਿਓ। ਇਹ ਫਾਰਮ ਤੁਸੀਂ ਛੇ ਫਰਵਰੀ ਤੱਕ, ਹਾਲੇ ਤੱਕ ਉਹਨਾਂ ਨੇ ਡੇਟ ਦਿੱਤੀ ਹੋਈ ਆ, ਭਰ ਸਕਦੇ ਹੋ। ਤਾਂ ਉਸ ਤੋਂ ਬਾਅਦ ਸੱਤ ਤੇ ਅੱਠ ਫਰਵਰੀ ਤੁਹਾਨੂੰ ਕਰੈਕਸ਼ਨ ਦੀ ਡੇਟ ਦਿੱਤੀ ਜਾਊਗੀ। ਫਿਰ ਤੁਸੀਂ ਉਸ ਦੇ ਵਿੱਚ ਜੇਕਰ ਕੋਈ ਕਰੈਕਸ਼ਨ ਕਰਨੀ ਆ ਤਾਂ ਉਹ ਵੀ ਕਰ ਸਕਦੇ ਹੋ, ਪਰ ਉਹਦੇ ਵਿੱਚ ਤੁਸੀਂ ਨਾਮ, ਆਪਦੀ ਡੇਟ ਆਫ ਬਰਥ ਜਾਂ ਕੈਟਾਗਰੀ ਦੀ ਕਰੈਕਸ਼ਨ ਨਹੀਂ ਕਰ ਸਕੋਗੇ, ਇਸ ਕਰਕੇ ਉਹਨੂੰ ਧਿਆਨ ਨਾਲ ਭਰਿਓ। ਉਮੀਦ ਕਰਦੇ ਹਾਂ ਤੁਹਾਡੇ ਲਈ ਇਹ ਜਾਣਕਾਰੀ ਹੈਲਪਫੁਲ ਸਾਬਤ ਹੋਵੇਗੀ। ਵੀਡੀਓ ਨੂੰ ਆਪਣੇ ਸੰਗੀ ਸਾਥੀਆਂ ਨਾਲ ਸ਼ੇਅਰ ਕਰਨਾ ਨਾ ਭੁੱਲਿਓ ਤੇ ਜੇਕਰ ਤੁਹਾਨੂੰ ਲੱਗੇ ਕਿ ਆਪਣੇ ਚੈਨਲ ਤੇ ਤੁਹਾਨੂੰ ਸਹੀ ਤੇ ਸਟੀਕ ਜਾਣਕਾਰੀ ਮਿਲਦੀ ਆ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।